dera sirsa ਮੁਖੀ ram rahim ਸਾਢੇ ਸੱਤ ਸਾਲ ਬਾਅਦ ਡੇਰਾ sirsa ਪਹੁੰਚਿਆ। ਪੰਜ ਫਰਵਰੀ ਤੋਂ ਹੋਣ ਵਾਲੀ ਦਿੱਲੀ ਵਿਧਾਨ ਸਭਾ ਚੋਣਾਂ ਦੀ VOTING ਤੋਂ ਲਗਭਗ ਇੱਕ ਹਫ਼ਤਾ ਪਹਿਲਾਂ ਉਸ ਨੂੰ ਤੀਹ ਦਿਨਾਂ ਦੀ ਪੈਰੋਲ ਦਿੱਤੀ ਗਈ ਹੈ। ਬੇਸ਼ੱਕ ram rahim ਨੂੰ ਕਈ ਵਾਰ parole ਮਿਲ ਚੁੱਕੀ ਹੈ, ਪਰ ਸਜ਼ਾ ਤੋਂ ਬਾਅਦ ਉਹ ਪਹਿਲੀ ਵਾਰ sirsa ਡੇਰਾ ਪਹੁੰਚਿਆ ਹੈ। ram rahim ਦੀ ਮੂੰਹ ਬੋਲੀ ਧੀ honeypreet ਖੁਦ ਉਸ ਨੂੰ ਲੈ ਕੇ ਡੇਰਾ sirsa ਪਹੁੰਚੀ ਹੈ। ਸੂਤਰਾਂ ਦੀ ਮੰਨੀਏ ਤੇ ram rahim ਛੇ ਫਰਵਰੀ ਤੱਕ sirsa ਵਿੱਚ ਹੀ ਰਹੇਗਾ ਤੇ ਉਸ ਤੋਂ ਬਾਅਦ ਉਹ ਉੱਤਰ ਪ੍ਰਦੇਸ਼ ਦੇ ਬਾਗਪਤ ਆਸ਼ਰਮ ਜਾਏਗਾ। ਪਤਾ ਲੱਗਾ ਕਿ honeypreet Rohtak ਦੀ ਸੁਨਾਰੀਆ ਜੇਲ੍ਹ ਤੋਂ ram rahim ਨੂੰ ਲਿਜਾਣ ਲਈ ਦੋ ਗੱਡੀਆਂ ਲੈ ਕੇ ਆਈ ਸੀ। ਉਹ ram rahim ਨੂੰ ਲੈ ਕੇ ਡੇਰਾ sirsa ਪਹੁੰਚੀ। ਇਸ ਵੇਲੇ ram rahim ਸ਼ਾਹ ਸਤਨਾਮ ਜੀ ਧਾਮ ਦੇ ਅੰਦਰ ਬਣੇ ਤੇਰਾਵਾਸ ਵਿੱਚ ਰਹਿ ਰਿਹਾ ਹੈ। sirsa ਪੁਲਿਸ ਨੇ ਡੇਰੇ ਦੇ ਸਾਰੇ ਦਰਵਾਜ਼ਿਆਂ ਤੇ ਦੋ ਸੌ ਪੁਲਿਸ ਕਰਮਚਾਰੀ ਤੈਨਾਤ ਕੀਤੇ ਗਏ ਹਨ। ਕੈਂਪ ਨੂੰ ਜਾਣ ਵਾਲੇ ਰਸਤੇ ਤੇ ਦਸ ਨਾਕੇ ਲਾਏ ਗਏ ਸਨ। ram rahim ਜਿਸ ਗੇਟ ਰਾਹੀਂ ਅੰਦਰ ਗਿਆ ਹੈ, ਉਸ ਤੇ ਪੁਲਿਸ ਦੀ ਟੀਮ ਦੇ ਨਾਲ ਐਸਐਚਓ ਤੈਨਾਤ ਕੀਤੇ ਗਏ। ਇਸ ਗੇਟ ਰਾਹੀਂ ਕਿਸੇ ਨੂੰ ਵੀ ਅੰਦਰ ਜਾਣ ਦੀ ਇਜਾਜ਼ਤ ਨਹੀਂ ਹੈ। ਇੱਥੇ ਵੀਡੀਓਗ੍ਰਾਫੀ ਤੇ ਫੋਟੋਗ੍ਰਾਫੀ ਤੇ ਵੀ ਪਾਬੰਦੀ ਲਗਾਈ ਗਈ ਹੈ। ਡੇਰਾ ਪ੍ਰੇਮੀਆਂ ਨੂੰ ਇੱਥੇ ਆਉਣ ਤੋਂ ਰੋਕਿਆ ਜਾ ਰਿਹਾ ਹੈ। ਪੁਲਿਸ ਉਹਨਾਂ ਨੂੰ ਸੜਕ ਤੋਂ ਪਿੱਛੇ ਹਟਾ ਰਹੀ ਹੈ। ram rahim ਨੇ sirsa ਪਹੁੰਚਣ ਤੋਂ ਬਾਅਦ ਇੱਕ ਵੀਡੀਓ ਜਾਰੀ ਕੀਤੀ ਹੈ ਤੇ ਕਿਹਾ ਕਿ ਕੋਈ ਵੀ ਇੱਥੇ ਨਾ ਆਵੇ। ਹਾਸਲ ਜਾਣਕਾਰੀ ਮੁਤਾਬਕ ਡੇਰਾ ਮੁਖੀ ਦੇ ਸ਼ਰਧਾਲੂਆਂ ਨੂੰ ਵੀ ਨਹੀਂ ਪਤਾ ਸੀ ਕਿ ਉਹ ਇਸ ਵਾਰ ਪੈਰੋਲ ਤੇ sirsa ਵਿੱਚ ਰਹੇਗਾ। ਜਿਵੇਂ ਹੀ ram rahim sirsa ਪਹੁੰਚਿਆ ਤਾਂ ਉਸਨੇ ਇੱਕ ਵੀਡੀਓ ਜਾਰੀ ਕੀਤੀ ਤੇ ਕਿਹਾ, ਰੱਬ ਦੀ ਕਿਰਪਾ ਨਾਲ ਮੈਂ ਤੁਹਾਨੂੰ ਮਿਲਣ ਤੇ ਤੁਹਾਡੀ ਸੇਵਾ ਕਰਨ ਆਇਆ ਹਾਂ। ਇਸ ਵਾਰ sirsa ਸ਼ਾਹ ਸਤਨਾਮ ਦੀ ਧਾਮ ਆਏ ਹਨ। ਤੁਹਾਨੂੰ sirsa ਨਾ ਆਉਣ ਦੀ ਬੇਨਤੀ ਹੈ। ਆਪਣੇ ਆਪਣੇ ਸਥਾਨਾਂ ਤੇ ਰਹੋ। ਤੁਹਾਨੂੰ ਸੇਵਾ ਜੋ ਵੀ ਕਹਿਣ ਉਸ ਦੀ ਪਾਲਣਾ ਕਰੋ। ਰੱਬ ਤੁਹਾਨੂੰ ਸਾਰਿਆਂ ਨੂੰ ਸਾਰੀਆਂ ਖੁਸ਼ੀਆਂ ਦੇਵੇ। ਉਹ ਬਹੁਤ ਸਾਰੀਆਂ ਅਸੀਸਾਂ। ਦੱਸਦੇ ਕਿ ਵਿਰੋਧੀ ਧਿਰਾਂ ਬੀਜੇਪੀ ਸਰਕਾਰ ਨੂੰ ਘੇਰ ਰਹੀਆਂ ਨੇ ਕਿ ਜਦੋਂ ਵੀ ਚੋਣਾਂ ਹੁੰਦੀਆਂ ਨੇ, ਡੇਰਾ ਮੁਖੀ ਨੂੰ ਪੈਰੋਲ ਮਿਲ ਜਾਂਦੀ ਹੈ। dera sirsa ਦਾ ਹਰਿਆਣਾ ਵਿੱਚ ਚੰਗਾ ਪ੍ਰਭਾਵ ਹੈ। ਸੂਬੇ ਵਿੱਚ ਜਲਦੀ ਹੀ ਨਗਰ ਨਿਗਮ ਚੋਣਾਂ ਵੀ ਹੋਣ ਜਾ ਰਹੀਆਂ ਨੇ। ਇਸ ਵਿੱਚ ਅੱਠ ਨਗਰ ਨਿਗਮਾਂ ਅਤੇ ਬੱਤੀ ਨਗਰ ਕੌਂਸਲਾਂ, ਨਗਰ ਪਾਲਿਕਾਵਾਂ ਵਿੱਚ ਚੋਣਾਂ ਹੋਣੀਆਂ ਨੇ, ਜਿਸ ਦਾ ਐਲਾਨ ਫਰਵਰੀ ਵਿੱਚ ਕੀਤਾ ਜਾ ਸਕਦਾ ਹੈ। ram rahim ਨੂੰ parole ਦੇ ਸਮੇਂ ਨੂੰ ਵੀ ਇਸ ਨਾਲ ਜੋੜਿਆ ਜਾ ਰਿਹਾ ਹੈ। ਇਸ ਤੋਂ ਪਹਿਲਾਂ ਵੀ ਸਤੰਬਰ ਦੋ ਹਜ਼ਾਰ ਚੌਵੀ ਵਿੱਚ ਵਿਧਾਨ ਸਭਾ ਚੋਣਾਂ ਦੇ ਵਿਚਕਾਰ ram rahim ਨੇ ਸਰਕਾਰ ਤੋਂ ਵੀਹ ਦਿਨਾਂ ਦੀ ਐਮਰਜੈਂਸੀ parole ਮੰਗੀ ਸੀ। ਫਿਰ ਮਾਮਲਾ ਚੋਣ ਕਮਿਸ਼ਨ ਤੱਕ ਪਹੁੰਚ ਗਿਆ, ਪਰ ram rahim ਨੂੰ VOTING ਤੋਂ ਇੱਕ ਦਿਨ ਹਫ਼ਤਾ ਪਹਿਲਾਂ ਇੱਕ ਅਕਤੂਬਰ ਨੂੰ parole ਮਿਲ ਗਈ ਸੀ। ਇਸ ਖਬਰ ਉੱਤੇ ਤੁਹਾਡੇ ਕੀ ਵਿਚਾਰ ਨੇ, ਆਪਣੇ ਕਮੈਂਟ ਕਰਕੇ ਜ਼ਰੂਰ ਦੱਸਿਓ। ਬਹੁਤ ਬਹੁਤ ਤੁਹਾਡਾ ਧੰਨਵਾਦ। dera sirsa ਮੁਖੀ ram rahim ਸਾਢੇ ਸੱਤ ਸਾਲ ਬਾਅਦ ਡੇਰਾ sirsa ਪਹੁੰਚਿਆ। ਪੰਜ ਫਰਵਰੀ ਤੋਂ ਹੋਣ ਵਾਲੀ ਦਿੱਲੀ ਵਿਧਾਨ ਸਭਾ ਚੋਣਾਂ ਦੀ VOTING ਤੋਂ ਲਗਭਗ ਇੱਕ ਹਫ਼ਤਾ ਪਹਿਲਾਂ ਉਸ ਨੂੰ ਤੀਹ ਦਿਨਾਂ ਦੀ ਪੈਰੋਲ ਦਿੱਤੀ ਗਈ ਹੈ। ਬੇਸ਼ੱਕ ram rahim ਨੂੰ ਕਈ ਵਾਰ parole ਮਿਲ ਚੁੱਕੀ ਹੈ, ਪਰ ਸਜ਼ਾ ਤੋਂ ਬਾਅਦ ਉਹ ਪਹਿਲੀ ਵਾਰ sirsa ਡੇਰਾ ਪਹੁੰਚਿਆ ਹੈ। ram rahim ਦੀ ਮੂੰਹ ਬੋਲੀ ਧੀ honeypreet ਖੁਦ ਉਸ ਨੂੰ ਲੈ ਕੇ ਡੇਰਾ sirsa ਪਹੁੰਚੀ ਹੈ। ਸੂਤਰਾਂ ਦੀ ਮੰਨੀਏ ਤੇ ram rahim ਛੇ ਫਰਵਰੀ ਤੱਕ sirsa ਵਿੱਚ ਹੀ ਰਹੇਗਾ ਤੇ ਉਸ ਤੋਂ ਬਾਅਦ ਉਹ ਉੱਤਰ ਪ੍ਰਦੇਸ਼ ਦੇ ਬਾਗਪਤ ਆਸ਼ਰਮ ਜਾਏਗਾ। ਪਤਾ ਲੱਗਾ ਕਿ honeypreet Rohtak ਦੀ ਸੁਨਾਰੀਆ ਜੇਲ੍ਹ ਤੋਂ ram rahim ਨੂੰ ਲਿਜਾਣ ਲਈ ਦੋ ਗੱਡੀਆਂ ਲੈ ਕੇ ਆਈ ਸੀ। ਉਹ ram rahim ਨੂੰ ਲੈ ਕੇ ਡੇਰਾ sirsa ਪਹੁੰਚੀ। ਇਸ ਵੇਲੇ ram rahim ਸ਼ਾਹ ਸਤਨਾਮ ਜੀ ਧਾਮ ਦੇ ਅੰਦਰ ਬਣੇ ਤੇਰਾਵਾਸ ਵਿੱਚ ਰਹਿ ਰਿਹਾ ਹੈ।
sirsa ਪੁਲਿਸ ਨੇ ਡੇਰੇ ਦੇ ਸਾਰੇ ਦਰਵਾਜ਼ਿਆਂ ਤੇ ਦੋ ਸੌ ਪੁਲਿਸ ਕਰਮਚਾਰੀ ਤੈਨਾਤ ਕੀਤੇ ਗਏ ਹਨ। ਕੈਂਪ ਨੂੰ ਜਾਣ ਵਾਲੇ ਰਸਤੇ ਤੇ ਦਸ ਨਾਕੇ ਲਾਏ ਗਏ ਸਨ। ram rahim ਜਿਸ ਗੇਟ ਰਾਹੀਂ ਅੰਦਰ ਗਿਆ ਹੈ, ਉਸ ਤੇ ਪੁਲਿਸ ਦੀ ਟੀਮ ਦੇ ਨਾਲ ਐਸਐਚਓ ਤੈਨਾਤ ਕੀਤੇ ਗਏ। ਇਸ ਗੇਟ ਰਾਹੀਂ ਕਿਸੇ ਨੂੰ ਵੀ ਅੰਦਰ ਜਾਣ ਦੀ ਇਜਾਜ਼ਤ ਨਹੀਂ ਹੈ। ਇੱਥੇ ਵੀਡੀਓਗ੍ਰਾਫੀ ਤੇ ਫੋਟੋਗ੍ਰਾਫੀ ਤੇ ਵੀ ਪਾਬੰਦੀ ਲਗਾਈ ਗਈ ਹੈ। ਡੇਰਾ ਪ੍ਰੇਮੀਆਂ ਨੂੰ ਇੱਥੇ ਆਉਣ ਤੋਂ ਰੋਕਿਆ ਜਾ ਰਿਹਾ ਹੈ। ਪੁਲਿਸ ਉਹਨਾਂ ਨੂੰ ਸੜਕ ਤੋਂ ਪਿੱਛੇ ਹਟਾ ਰਹੀ ਹੈ। ram rahim ਨੇ sirsa ਪਹੁੰਚਣ ਤੋਂ ਬਾਅਦ ਇੱਕ ਵੀਡੀਓ ਜਾਰੀ ਕੀਤੀ ਹੈ ਤੇ ਕਿਹਾ ਕਿ ਕੋਈ ਵੀ ਇੱਥੇ ਨਾ ਆਵੇ। ਹਾਸਲ ਜਾਣਕਾਰੀ ਮੁਤਾਬਕ ਡੇਰਾ ਮੁਖੀ ਦੇ ਸ਼ਰਧਾਲੂਆਂ ਨੂੰ ਵੀ ਨਹੀਂ ਪਤਾ ਸੀ ਕਿ ਉਹ ਇਸ ਵਾਰ ਪੈਰੋਲ ਤੇ sirsa ਵਿੱਚ ਰਹੇਗਾ। ਜਿਵੇਂ ਹੀ ram rahim sirsa ਪਹੁੰਚਿਆ ਤਾਂ ਉਸਨੇ ਇੱਕ ਵੀਡੀਓ ਜਾਰੀ ਕੀਤੀ ਤੇ ਕਿਹਾ, ਰੱਬ ਦੀ ਕਿਰਪਾ ਨਾਲ ਮੈਂ ਤੁਹਾਨੂੰ ਮਿਲਣ ਤੇ ਤੁਹਾਡੀ ਸੇਵਾ ਕਰਨ ਆਇਆ ਹਾਂ। ਇਸ ਵਾਰ sirsa ਸ਼ਾਹ ਸਤਨਾਮ ਦੀ ਧਾਮ ਆਏ ਹਨ। ਤੁਹਾਨੂੰ sirsa ਨਾ ਆਉਣ ਦੀ ਬੇਨਤੀ ਹੈ। ਆਪਣੇ ਆਪਣੇ ਸਥਾਨਾਂ ਤੇ ਰਹੋ। ਤੁਹਾਨੂੰ ਸੇਵਾ ਜੋ ਵੀ ਕਹਿਣ ਉਸ ਦੀ ਪਾਲਣਾ ਕਰੋ। ਰੱਬ ਤੁਹਾਨੂੰ ਸਾਰਿਆਂ ਨੂੰ ਸਾਰੀਆਂ ਖੁਸ਼ੀਆਂ ਦੇਵੇ। ਉਹ ਬਹੁਤ ਸਾਰੀਆਂ ਅਸੀਸਾਂ। ਦੱਸ ਦਈਏ ਕਿ ਵਿਰੋਧੀ ਧਿਰਾਂ ਬੀਜੇਪੀ ਸਰਕਾਰ ਨੂੰ ਘੇਰ ਰਹੀਆਂ ਨੇ ਕਿ ਜਦੋਂ ਵੀ ਚੋਣਾਂ ਹੁੰਦੀਆਂ ਨੇ, ਡੇਰਾ ਮੁਖੀ ਨੂੰ ਪੈਰੋਲ ਮਿਲ ਜਾਂਦੀ ਹੈ। dera sirsa ਦਾ ਹਰਿਆਣਾ ਵਿੱਚ ਚੰਗਾ ਪ੍ਰਭਾਵ ਹੈ। ਸੂਬੇ ਵਿੱਚ ਜਲਦੀ ਹੀ ਨਗਰ ਨਿਗਮ ਚੋਣਾਂ ਵੀ ਹੋਣ ਜਾ ਰਹੀਆਂ ਨੇ। ਇਸ ਵਿੱਚ ਅੱਠ ਨਗਰ ਨਿਗਮਾਂ ਅਤੇ ਬੱਤੀ ਨਗਰ ਕੌਂਸਲਾਂ, ਨਗਰ ਪਾਲਿਕਾਵਾਂ ਵਿੱਚ ਚੋਣਾਂ ਹੋਣੀਆਂ ਨੇ, ਜਿਸ ਦਾ ਐਲਾਨ ਫਰਵਰੀ ਵਿੱਚ ਕੀਤਾ ਜਾ ਸਕਦਾ ਹੈ। ram rahim ਨੂੰ parole ਦੇ ਸਮੇਂ ਨੂੰ ਵੀ ਇਸ ਨਾਲ ਜੋੜਿਆ ਜਾ ਰਿਹਾ ਹੈ। ਇਸ ਤੋਂ ਪਹਿਲਾਂ ਵੀ ਸਤੰਬਰ ਦੋ ਹਜ਼ਾਰ ਚੌਵੀ ਵਿੱਚ ਵਿਧਾਨ ਸਭਾ ਚੋਣਾਂ ਦੇ ਵਿਚਕਾਰ ram rahim ਨੇ ਸਰਕਾਰ ਤੋਂ ਵੀਹ ਦਿਨਾਂ ਦੀ ਐਮਰਜੈਂਸੀ parole ਮੰਗੀ ਸੀ। ਫਿਰ ਮਾਮਲਾ ਚੋਣ ਕਮਿਸ਼ਨ ਤੱਕ ਪਹੁੰਚ ਗਿਆ, ਪਰ ram rahim ਨੂੰ VOTING ਤੋਂ ਇੱਕ ਦਿਨ ਹਫ਼ਤਾ ਪਹਿਲਾਂ ਇੱਕ ਅਕਤੂਬਰ ਨੂੰ parole ਮਿਲ ਗਈ ਸੀ। ਇਸ ਖਬਰ ਉੱਤੇ ਤੁਹਾਡੇ ਕੀ ਵਿਚਾਰ ਨੇ, ਆਪਣੇ ਕਮੈਂਟ ਕਰਕੇ ਜ਼ਰੂਰ ਦੱਸਿਓ। ਬਹੁਤ ਬਹੁਤ ਤੁਹਾਡਾ ਧੰਨਵਾਦ।